ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਸੋਰਠ ਮਹੱਲਾ ਚੌਥਾ ਆਪ ਹੀ ਸਭ ਆਪ ਹੈ ਪਿਆਰਾ ਆਪੀ ਥਾ ਪਿਉ ਥਾਪੈ ਆਪੇ ਵੇਖ ਵਿਗਸਦਾ ਪਿਆਰਾ ਕਰ ਚੂਜੇ ਵਿਖੇ ਪ੍ਰਭ ਅੱਪੇ ਆਪੇ ਬਣ ਤਿਣ ਸਬਤ ਹੈ ਪਿਆਰਾ ਆਪੇ ਗੁਰਮੁਖ ਜਪੈ ਜਪ ਮਨ ਹਰ ਹਰ ਨਾਮ ਰਸ ਤਰਾਪੈ ਅਮਰਿਤ ਨਾਮ ਮਹਾਰਸ ਮਿੱਠਾ ਗੁਰ ਸ਼ਬਦੀ ਚਖ ਜਪੈ ਰਹਾਓ ਆਪੇ ਤੀਰਥ ਤੁਲਹੜਾ ਪਿਆਰਾ ਆਪ ਤਰੈ ਪ੍ਰਭ ਆਪੇ ਆਪੇ ਜਾਲ ਬਤਾਇੰਦਾ ਪਿਆਰਾ ਸਭ ਜਗ ਮਛਲੀ ਹਰ ਆਪੇ ਆਪੇ ਭੁੱਲ ਨਾ ਭੁੱਲਈ ਪਿਆਰਾ ਵਰਨ ਦੂਚਾ ਜਪੈ ਆਪੇ ਸਿੰਘੀ ਨਾਦ ਹੈ ਪਿਆਰਾ ਤੁੰਹੀ ਆਪ ਬਚਾਏ ਆਪੇ ਆਪੇ ਜੋਗੀ ਪੁਰਖ ਹੈ ਪਿਆਰਾ ਆਪ ਹੀ ਤਪ ਤਾਪੈ ਆਪੇ ਸਤਗੁਰ ਆਪੇ ਹੈ ਚੇਲਾ ਉਪਦੇਸ਼ ਕਰੇ ਪ੍ਰਭ ਆਪੇ ਆਪੇ ਨਉ ਜਪੈਂਦਾ ਪਿਆਰਾ ਆਪੇ ਹੀ ਜਪ ਜਪੈ ਆਪੇ ਅੰਮ੍ਰਿਤ ਆਪ ਹੈ ਪਿਆਰਾ ਆਪੇ ਹੀ ਰਸ ਅਪੈ ਆਪੀ ਆਪ ਸਲਾਹੀ ਦਾ ਪਿਆਰਾ ਜਨ ਨਾਨਕ ਹਰ ਰਸ ਤਰਾਪੈ ਆਪੇ ਨਉ ਜਪਾਈਂਦਾ ਪਿਆਰਾ ਆਪ ਹੀ ਜਪ ਜੱਪੇ ਆਪੇ ਅਮਰਤ ਆਪ ਹੈ ਪਿਆਰਾ ਆਪ ਹੀ ਰਸ ਆਪੇ ਆਪੀ ਆਪ ਸਲਾਹੀ ਦਾ ਪਿਆਰਾ ਜਨ ਨਾਨਕ ਹਰ ਰਸ ਧਰਾਪੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ